ਹਾਂਜੀ, ਜਸਵੀਰ ਕੌਰ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਲੁਧਿਆਣੇ ਰਹਿਣ ਵਾਲੇ।
ਲੁਧਿਆਣੇ। ਪਹਿਲੀ ਵਾਰ ਗਏ ਸੀ?
ਹਾਂਜੀ।
ਕਿਸ ਤਰ੍ਹਾਂ ਲੱਗਿਆ ਜੀ ਯਾਤਰਾ?
ਬਹੁਤ ਵਧੀਆ ਲੱਗਿਆ।
ਕਿੱਥੇ ਕਿੱਥੇ ਦਰਸ਼ਨ?
ਸਾਰੇ ਦਰਸ਼ਨ ਕੀਤੇ, ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰ- ਕਰਤਾਰਪੁਰ ਸਾਹਿਬ, ਲਾਹੌਰ, ਡੇਰਾ ਸਾਹਿਬ, ਬਾਕੀ ਗੁਰਦੁਆਰਿਆਂ ਦੇ ਸਾਰਿਆਂ ਦੇ, ਸਭ ਜਗ੍ਹਾ।
ਕਰਮਾਂ ਵਾਲਾ ਮੰਨਦੇ ਹੋ ਕਿ ਤੁਹਾਨੂੰ ਯਾਤਰਾ ਦਾ?
ਹਾਂਜੀ ਹਾਂਜੀ, ਸੱਠ ਪੈਂਹਠ ਸਾਲ ਦੇ ਹੋ ਗਏ, ਹੁਣ ਸਾਨੂੰ ਵਾਰੀ ਆਈ ਸਾਡੀ, ਬਾਬੇ ਨੇ ਹੁਣ ਨੰਬਰ ਲਾਇਆ। ਬਹੁਤ ਵਧੀਆ ਰਿਹਾ ਸਾਰਾ ਕੁਝ, ਵਧੀਆ ਸਿਕਿਉਰਿਟੀ ਬਹੁਤ ਵਧੀਆ ਸੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं सरदार महेशपाल सिंह खालसा दिल्ली से ननकाना साहब की यात्रा से वापस आए हैं। ਅਸੀਂ ਯਾਤਰਾ ਕਰਕੇ ਬਹੁਤ ਖੁਸ਼ ਹਾਂ ਕਿ ਅਸੀਂ ਉਸ ਪਾਵਨ ਭੂਮੀ 'ਤੇ ਮੱਥਾ ਟੇਕ ਕੇ ਆਏ ਜਿੱਥੇ ਗੁਰੂ ਸਾਹਿਬ ਨੇ ਅਵਤਾਰ ਧਾਰਿਆ ਸੀ। ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਨਿਰੰਕਾਰ ਆਕਾਰ ਜੋਤ ਜਗਮੰਡਲ ਕਰਿਓ। ऐसे धन धन गुरु नानक देव पिताजी महाराज के पावन अवतार भूमि पर ਅਸੀਂ ਮੱਥਾ ਟੇਕ ਕੇ ਧੰਨ ਧੰਨ ਹੋ ਗਏ। ਔਰ ਉੱਥੇ ਜੀ ਜੋ ਪਾਕਿਸਤਾਨੀ ਸਿੱਖ ਪ੍ਰੇਮੀ ਹੈ, ਉਹਨਾਂ ਨੇ ਸਾਡੀ ਵਿਰਾਸਤ ਅਜੇ ਤੱਕ ਉੱਦਾਂ ਕੀ ਉੱਦਾਂ ਹੀ ਸੰਭਾਲ ਰੱਖੀ ਹੈ। ਭਾਵੇਂ ਡੇਰਾ ਤੰਬੂ ਸਾਹਿਬ, ਭਾਵੇਂ ਡੇਰਾ ਕਾਜੀ ਦੀ ਉਹ, ਸੱਚਾ ਸੌਦਾ, ਮਤਲਬ ਇਮਾਰਤਾਂ ਨੂੰ ਕੋਈ ਛੇੜਛਾੜ ਨਹੀਂ ਕੀਤੀ। ਦਰਖਤ ਅਜੇ ਤੱਕ ਉੱਦਾਂ ਹੀ ਉੱਦਾਂ ਹੀ ਖੜੇ ਹੋਏ ਨਾ। ਇਸ ਨੂੰ ਦੇਖ ਕੇ ਸਾਡੀ ਬੜੀ ਰੂਹ ਖੁਸ਼ ਹੋਈ ਹੈ ਕਿ ਸਾਡੇ ਪਾਸੇ ਤੋਂ ਸਾਰੀ ਜੋ ਵਿਰਾਸਤ ਹੈ ਗੁਰੂ ਸਾਹਿਬ ਕੀ, ਉਹ ਸਾਰੀ ਢਾਹ ਦਿੱਤੀ ਹੈ, लेकिन उधर उन्होंने ऐसे तो कोई काम नहीं किया। इमारत ਨਵੀਂ बनाई है, कोई बात नहीं, बड़े खुश है। लेकिन ਜਿਹੜਾ दरख्त जिससे गुरु साहब को नाक छाँव की थी, वो दरख्त भी अजय भी उन्होंने उतना ही है। बहुत विकास किया है जितना वो कर सकते हो कि संगत घाट है तीस तीस हजार की आबादी में। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਲਖਵਿੰਦਰ ਕੌਰ ਹੈ। ਮੈਂ ਲੌਂਗੋਵਾਲ ਪਿੰਡ ਬਟਾਲੇ ਲਾਗੋਂ ਦੀ ਰਹਿਣ ਵਾਲੀ ਹਾਂ।
ਪਹਿਲੀ ਵਾਰ ਗਏ ਸੀ?
ਪਹਿਲੀ ਵਾਰ ਗਈ ਸੀ।
ਕਿੰਨੀ ਖੁਸ਼ੀ ਹੋਈ?
ਬਹੁਤ ਜ਼ਿਆਦਾ ਖੁਸ਼ੀ ਹੋਈ। ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ, ਲਾਹੌਰ ਸਾਹਿਬ ਪੰਜਾ ਸਾਹਿਬ ਦਰਸ਼ਨ ਕੀਤੇ, ਸੱਚਾ ਸੌਦਾ, ਜੋ ਵੀ ਸਾਡੇ ਇਤਿਹਾਸਕ ਸਾਰੇ ਗੁਰਦੁਆਰੇ, ਸਾਰਿਆਂ ਦੇ ਦਰਸ਼ਨ ਕੀਤੇ। ਬਹੁਤ ਹੀ ਵਧੀਆ ਤੇ ਉਹਨਾਂ ਨੇ ਸਤਿਕਾਰ ਵੀ ਬਹੁਤ ਕੀਤਾ ਸਾਡੀ ਸੰਗਤ ਦਾ। ਕਹਿਣ ਵਾਲੀ ਗੱਲ ਨਹੀਂ, ਬਹੁਤ ਜ਼ਿਆਦਾ ਕੀਤਾ ਸਤਿਕਾਰ। ਜਿਸ ਦਿਨ ਇਹ ਪਹਿਲੇ ਦਿਨ ਗਏ ਆ, ਉਹਨਾਂ ਨੇ ਚੰਗੇ ਫੁਲਕਾ ਫੁੱਲਾਂ ਦੀ ਵਰਖਾ ਕੀਤੀ ਸਾਡੇ ਉੱਤੇ, ਹਾਰ ਪਾਏ, ਹਰ ਇੱਕ ਨੂੰ ਗੁਲਦਸਤੇ ਫੜਾਏ, ਚਾਹ ਪਾਣੀ, ਲੰਗਰ ਪਾਣੀ ਦੇ ਬਹੁਤ ਪ੍ਰਬੰਧ ਸੀ। ਇੱਧਰ ਵੀ ਉੱਧਰ ਵੀ ਸਾਰੇ ਬਹੁਤ ਸਤਿਕਾਰ, ਬਹੁਤ ਮਜ਼ਾ ਆਇਆ। ਪਹਿਲੀ ਵਾਰੀ ਗਏ ਸੀ ਪਰ ਬਹੁਤ ਮਜ਼ਾ ਆਇਆ।
ਇੱਧਰ ਵੀ ਪ੍ਰਬੰਧ ਵਧੀਆ?
ਇੱਧਰ ਵੀ ਬਹੁਤ ਵਧੀਆ। ਹੁਣ ਵੇਖੋ ਇਹਨਾਂ ਨੇ ਆਣ ਕੇ, ਹੁਣ ਉੱਧਰ ਚਾਹ ਦਾ ਹੀ ਸੀ ਇਕੱਲਾ ਤੇ ਹੁਣ ਇੱਧਰ ਇਹਨਾਂ ਨੇ ਲੰਗਰ ਪ੍ਰਸ਼ਾਦਾ ਬਹੁਤ ਵਧੀਆ ਇਹਨਾਂ ਨੇ ਕੀਤਾ। ਆਪਣੇ ਆਪਣਾ ਤਾਂ ਹੈ ਹੀ ਵਧੀਆ ਹੁੰਦਾ ਵਾ, ਪਰ
ਚਲੋ ਦੂਜੇ ਮੁਲਕ ਜਾ ਕੇ
ਹਾਂ, ਦੂਜੇ ਮੁਲਕ ਜਾ ਕੇ ਵੀ ਚੰਗਾ ਲੱਗਿਆ ਸਾਨੂੰ, ਬਹੁਤ ਚੰਗਾ ਲੱਗਿਆ। ਸਾਰੀ ਸੰਗਤ ਨੂੰ ਇਦਾਂ ਜਿੱਦਾਂ ਵੀ ਆਈ ਪੀ ਖੜਦੇ, ਮੋਦੀ ਜਾ ਰਿਹਾ, ਇਸ ਤਰ੍ਹਾਂ ਸਾਡੇ ਨਾਲ ਉਹਨਾਂ ਦੀ ਸਿਕਿਉਰਿਟੀ ਰਹੀ। ਇੱਕ ਇੱਕ ਬੰਦੇ ਦਾ ਉਹਨਾਂ ਖਿਆਲ ਰੱਖਿਆ, ਇੱਕ ਇੱਕ ਬੰਦੇ ਦਾ ਮਤਲਬ ਉਹਨਾਂ ਨੇ ਰੱਖਿਆ, ਨਿਗਰਾਨੀ ਰੱਖੀ ਆ, ਕਿੱਧਰ ਨੂੰ ਜਾ ਰਿਹਾ, ਕਿੱਧਰ ਨੂੰ ਆ ਰਿਹਾ। ਖੁੱਲ੍ਹ ਵੀ ਇਹਨੂੰ ਉਹਨੇ ਆਪਣੇ ਟਾਈਮ ਨਾਲ ਹੀ ਦਿੱਤੀ ਥੋੜ੍ਹੀ ਜਿਹੀ ਹਿਸਾਬ ਨਾਲ ਹੀ।